ਇਹਨਾਂ ਦੇ ਤਾਂ ਚਾਅ ਨਹੀਂ ਪੂਰੇ ਹੋਏ, ਢਿੱਡ 'ਚ ਰੱਖ ਕੇ ਇਹਨਾਂ ਨੇ ਤੁਹਾਨੂੰ।
ਤਾਂ ਹੀ ਐਸੇ ਲੈ
ਤੁਸੀਂ ਆਪਣੀਆਂ ਐਸ਼ਾਂ ਕੀਤੀਆਂ ਤੇ ਇਹਨਾਂ ਨੂੰ ਰਵਾਇਆ।
ਤਾਂ ਹੀ ਕਰਕੇ ਸਿੱਧੇ ਰਾਹ ਤੇ ਆ।
ਆਧਾਰ ਕਾਰਡ ਦੇ ਦੇ ਆਪਣਾ। ਜੇ ਹੁਣ ਤੂੰ ਛੱਡਣਾ ਤਾਂ ਗਈ।
ਹਾਂਜੀ।
ਆ ਬਾਲੀਆਂ ਬੁਲੀਆਂ ਜੀਆਂ ਲਾਹ ਕੰਨਾਂ ਚੋਂ।
ਤਾਂ ਹੀ ਆਇਆ।
ਸ਼ਕਲ ਤੇ ਲਿਖਾਇਆ ਹੋਇਆ ਵੀ ਤੁਸੀਂ ਉਹ ਕਰਦੇ ਹੋ। ਮਨ ਮਾਰ ਕੇ ਹੁਣ ਸੱਤਰ ਅੱਸੀ ਬੱਚੇ ਮੈਂ ਬਿਲਕੁਲ ਸਹੀ ਹੋ ਗਏ ਉਹ।
ਬਸ ਜੀ, ਮੈਂ ਵੀ
ਤੈਨੂੰ ਕੰਮ ਵੀ ਲਵਾਵਾਂਗੇ ਜੇ ਸਹੀ ਹੋ ਜਾਏਗਾ। ਜੇ ਤੂੰ ਇਹਨੂੰ ਖੁਸ਼ ਕਰ ਲਿਆ, ਰੱਬ ਨੂੰ ਖੁਸ਼ ਕਰ ਲਿਆ ਬਸ। ਹਾਂ, ਮਾਰਨਾ ਪੈਂਦਾ ਇਹਦਾ ਕਿਹੜਾ, ਇਹ ਕਿਹੜੇ ਕੋਈ ਸੰਜੀਵਨੀ ਬੂਟੀ ਆ। ਮੁੜ ਕੇ ਉਹ ਸੁਸਾਇਟੀ 'ਚ ਨਾ ਜਾਈ।
ਉਹ ਤਾਂ ਉਧਰੋਂ ਬਾਹਰ ਨਿਕਲਣਾ।
ਉਹਨਾਂ ਦਾ ਨੰਬਰ ਨੰਬਰ ਕਰਦੀ ਬੰਦ ਆਪਣਾ।
ਫੋਨ ਹੀ ਕਰਦਾ ਜੀ।
ਬਸ।
ਉਹਦੇ ਕਰਕੇ ਫੋਨ ਛੱਡਿਆ ਗਿਆ।
ਬਸ ਮੈਨੂੰ ਪਤਾ ਵਾ ਹੁਣ ਜਿਹੋ ਜਿਹੀਆਂ ਤੂੰ ਗੱਲਾਂ ਕਰਦਾ, ਇੰਨਾ ਮਨ ਸਟਰੋਂਗ ਰੱਖੀ, ਤੂੰ ਛੱਡ ਵੀ ਜਾਏਗਾ। ਠੀਕ ਹੈ ਹਾਂ, ਕੋਈ ਗੱਲ ਨਹੀਂ, ਤੇ ਆ ਜਾ ਮਾਤਾ ਜੀ ਕਾ ਕਦਾ ਸੂਟ ਲੈ ਆਈ।